ਹਾਂਜੀ, ਐਮਐਲਏ ਸਾਹਿਬ ਤੋਂ ਵਧਾਈਆਂ ਲੈਂਦੇ ਆ ਜੀ ਸਤਾਈ ਮਾਰਚ ਰਿਲੀਜ਼ ਦਾ। ਵੀਰ ਜੀ, ਕੀ ਕਹੋਗੇ ਸਤਾਈ ਮਾਰਚ?
ਲੋਕ ਦਰਦ ਜਿਹੜਾ ਅਖਬਾਰ ਹੈ, ਜਿਹੜਾ ਲੋਕਾਂ ਦਾ ਅਸਲੀ ਦਰਦ ਜਿਹੜੀ ਹੈ ਉਹਨਾਂ ਦੀ ਨਿੱਜੀ ਨੂੰ ਪਛਾਣ ਲੰਬੇ ਸਮੇਂ ਤੋਂ ਬੜੀ ਇਮਾਨਦਾਰੀ ਨਾਲ ਮੁਲਾਜ਼ਮ ਉਹਨਾਂ ਦੀ ਟੀਮ ਸੇਵਾ ਕਰ ਰਹੀ ਹੈ। ਮੈਂ ਜਿੱਥੇ ਹਲਕਾ ਦਾ ਸੇਵਾਦਾਰ ਹੋਣ ਤੇ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਲੋਕ ਦਰਦ ਦੀ ਜਿੰਨੀ ਟੀਮ ਨੂੰ ਮੁਬਾਰਕਬਾਦ ਦਿੰਦਾ ਅਤੇ ਇੱਕੋ ਇੱਕ ਆਸ ਕਰਦਾ ਵੀ ਉਹ ਲੋਕਾਂ ਦਾ ਦਰਦ ਸਮਝਦੇ ਹੋਏ ਬਿਲਕੁਲ ਇਮਾਨਦਾਰੀ ਨਾਲ ਜਿਹੜਾ ਇੱਕ ਪੱਤਰਕਾਰ ਦੇ ਰੂਪ ਵਿੱਚ ਵਿਚਰਦੇ ਰਹਿਣਗੇ ਤੇ ਮੈਂ ਇਹਨਾਂ ਦੇ ਆਉਣ ਵਾਲੇ ਉੱਜਲ ਭਵਿੱਖ ਦੀ ਕਾਮਨਾ ਕਰਦਾ।
ਵੀਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਰ ਜੀ ਨੇ ਬੂਟਾ ਲਾਇਆ ਸੀ ਅੱਜ ਵੀਰ ਜੀ, ਬਹੁਤ ਦਰਖਤ ਬਣ ਗਿਆ, ਬਹੁਤ ਧੰਨਵਾਦ।
ਮਹਾਰਾਜ ਕਿਰਪਾ ਕਰੇ, ਹੋਰ ਵੱਡਾ ਦਰਖਤ।
ਮਿਹਰਬਾਨੀ। C N W channel Ludhiana city live ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। MLA KULWANT SINGH ਜੀ ਦੇ ਦਫ਼ਤਰ ਆਏ ਆ। ਤੁਸੀਂ ਦੇਖ ਰਹੇ ਹੋ ਅਹ, ਸਾਰਿਆਂ ਦੇ ਕਿੰਨੇ ਕੰਮ ਹੋ ਰਿਹਾ, ਹਰੇਕ ਦੇ ਕੰਮ ਹੋ ਰਿਹਾ। ਤੁਸੀਂ ਇੱਕ ਸ਼ਾਰਟ ਕਰੇ ਵੀਰ ਸਾਰੇ ਸਾਰਿਆਂ ਦੇ ਤੇ। ਇਹ ਇਹ ਜਿਹੜਾ ਬੂਟਾ ਲਾਇਆ ਸੀ MLA KULWANT SINGH ਜੀ ਨੇ ਲਵਾਇਆ ਸੀ ਤੇ ਅੱਜ ਜਿਹੜਾ ਕਿ ਅੱਜ ਸਤਾਈ ਮਾਰਚ MLA KULWANT SINGH ਜੀ ਤੋਂ ਰਿਲੀਜ਼ ਕਰਵਾਇਆ ਹੈ ਅਖਬਾਰ ਦਾ ਤੇ ਇਹ ਆਪਣੇ ਜਿਹੜੇ ਚੈਨਲ ਆ, ਚੈਨਲ ਵੀ ਇਹਨਾਂ ਤੋਂ ਸ਼ੁਰੂ ਸ਼ੁਰੂਆਤ ਕਰਵਾਈ ਸੀ ਤੇ ਅ, ਕੱਟ ਕਰ।
ਮੈਨੂੰ ਮੌਕਾ ਮਿਲਿਆ ਐਮਐਲਏ ਸਾਹਿਬ ਦੇ ਦਫ਼ਤਰ ਕੁਲਵੰਤ ਸਿੰਘ ਸਿੱਧੂ ਦੇ ਦਫ਼ਤਰ ਪਹੁੰਚ ਕੇ ਤੇ ਲੋਕ ਦਰਦ ਦੇ ਪੱਤਰਕਾਰ ਦੀ ਚਰਚਾ ਹੋ ਰਹੀ ਆ, ਬੜੀ ਵਧੀਆ ਨੀਂਹ ਦੇ ਰਹੇ ਨੇ, ਤਾਂ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਸਰਦਾਰ ਕੁਲਵੰਤ ਸਿੰਘ ਸਿੱਧੂ ਜੋ ਐਮਐਲਏ ਨੇ, ਉਹ ਲੋਕਾਂ ਦੀ ਸੇਵਾ ਜੋ ਦੇਖ ਮੈਂ ਦੇਖ ਕੇ ਬੜਾ ਹੈਰਾਨ ਆ, ਬਹੁਤ ਵਧੀਆ ਸੇਵਾ ਕਰ ਰਹੇ ਨੇ। ਸੋ।
ਹਲਕਾ ਆਪਣੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਤੋਂ ਅੱਜ ਬਹੁਤ ਬਹੁਤ ਵਧਾਈ ਦਿੰਦੇ ਹਾਂ। ਇਹਦੇ ਵਿੱਚ ਜੋ ਕਿ ਪ੍ਰਦੀਪ ਜੀ ਦੀ ਜੋ ਸਖਤ ਮਿਹਨਤ ਦਾ ਸਦਕਾ ਅੱਜ ਇਹ ਅਖਬਾਰ ਬੁਲੰਦੀਆਂ ਨੂੰ ਛੂਹਣ ਲੱਗਿਆ, ਕਿਉਂਕਿ ਲੋਕਾਂ ਵਿੱਚ ਜਾਣਾ, ਲੋਕਾਂ ਦੀ ਖਬਰ ਨੂੰ ਜਨ ਜਨ ਤੱਕ ਪਹੁੰਚਾਉਣਾ ਇੱਕ ਚੰਗੇ ਰਾਈਟਰ ਦਾ ਕੰਮ ਆ, ਜੋ ਕਿ ਪ੍ਰਦੀਪ ਜੀ ਬਹੁਤ ਖੂਬੀ ਨਿਭਾ ਰਹੇ ਨੇ। ਤੇ ਅੱਜ ਦੇ ਦਿਨ ਇਹਨਾਂ ਦੇ ਜੋ ਵੀ ਇਹਨਾਂ ਨੇ ਅੱਜ ਇਹਨਾਂ ਦਾ ਆਪਣਾ ਕੀ ਕਰਾਇਆ ਸੀ ਇਹਨਾਂ ਨੇ
ਸਤਾਈ ਮਾਰਚ।
ਸਤਾਈਵਾਂ ਪੇਪਰ, ਹਾਂ, ਜਿਹੜੀ ਅੱਜ ਸਤਾਈਵੀਂ ਇਹਨਾਂ ਦੇ ਪੇਪਰ ਦੀ ਲਾਂਚਿੰਗ ਕਰਵਾਈ ਆ, ਤੇ ਅੱਜ ਦੇ ਦਿਨ ਤੇ ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਤੇ ਸਾਡੇ ਨਾਲ ਐਮਐਸਏ ਤੋਂ ਨਿਰਮਲ ਸਿੰਘ ਸੈਂਬੀ ਜੀ ਬੈਠੇ ਨੇ ਨਾਲ, ਉਹ ਵੀ ਵਧਾਈ ਦੇਣਗੇ, ਤਾਂ ਕਿ ਐਸੇ ਉਪਰਾਲੇ ਹੀ ਕਰਦੇ ਰਹਿਣ ਤੇ ਅੱਗੇ ਵਧਦੇ ਰਹਿਣ।
ਹੋ ਗਿਆ ਗੱਲ। ਉਹ ਕੋਈ ਵੱਡਾ ਨਹੀਂ ਹੁੰਦਾ, ਜਿ- ਜਿਹੜੇ ਹੁਣ ਜਿੱਥੇ ਹੁੰਦੇ ਪਿਆ ਉਹਦੇ ਨਾਲੋਂ ਵਧੀਆ ਹੀ ਹੋਊਗਾ।
ਆਹੀ ਕਰਦਾ ਫੋਨ ਇੱਕ ਮਿੰਟ। ਲਓ ਸੰਧੂ ਸਾਹਿਬ ਨਹੀਂ ਬਾਜੀ ਬਾਜੀ ਲਓ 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 ਤੁਸੀਂ।
ਜੇ ਮੈਂ ਤੁਹਾਨੂੰ ਕਹੂੰਗਾ ਤਾਂ ਉਹ ਥੋੜੀ ਪੁਰਾਣੀ ਸਿੱਖ ਕੇ ਮੈਂ ਜੇ ਮੈਂ ਤੁਹਾਨੂੰ ਕਹੂੰਗਾ ਤਾਂ ਉਹ ਥੋੜੀ ਪੁਰਾਣੀ ਸਿੱਖ ਕੇ ਮੈਂ।
ਪਾਰਟੀ ਵਿੱਚ ਪਾਰਟੀ ਵਿੱਚ ਕੰਮ ਲੱਗਿਆ।